ਤੇ ਭੈਣੀ ਜਿਹੜੀ ਐਸੇ ਜਮੀਨ ਤੇ ਖੜੇ ਆ ਮੈਂ ਦਿਖਾਉਣਾ ਚਾਹਣਾ ਕਿ ਆ ਪਤਸੋਂ ਦੇ ਗੜੇ ਪਏ ਨੇ ਅਜੇ ਵੀ ਆ ਢੇਰ ਲੱਗਾ ਗੜਿਆ ਨੇ ਔਰ ਸਾਰੀ ਫਸਲ ਦੇ ਅੰਦਰ ਨੇ ਔਰ ਫਸਲ ਸਾਰੀ ਤਬਾਹ ਹੋ ਗਈ ਆ ਜਿਹੜੀ ਕਣਕ ਆ ਉਹਦਾ ਨਾੜ ਟੁੱਟ ਚੁੱਕਿਆ ਬਾ ਔਰ ਉਹਨੂੰ ਜਿਹੜਾ ਛਿੱਟਾ ਆ ਛਿੱਟੇ ਬਿਲਕੁਲ ਸੁੱਕ ਜਾਣੇ ਆ ਕਿਉਂਕਿ ਸਾਰਿਆਂ ਚ ਤਕਰੀਬਨ ਫਸਲ ਤੇ ਕਣਕ ਜਿਹੜੀ ਜੱਬੇ ਤੋਂ ਉੱਪਰ ਆ ਗਈ ਆ ਛਿੱਟੇ ਬਣ ਗਏ ਆ ਪਰ ਇਹ ਆਸਮੀਦ ਹੁੰਦੀ ਆ ਕਿਸਾਨ ਨੂੰ ਮਜ਼ਦੂਰ ਨੂੰ ਸਾਰਿਆਂ ਨੂੰ ਆ ਦੇਖੋ ਕਿਹੜੇ ਮੈਂ ਤਾਂ ਦਿਖਾਉਣਾ ਚਾਹਣਾ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਜਰੂਰ ਤਵਾਰਾ ਕਰੋ ਸਾਡੇ ਇਲਾਕਿਆਂ ਦਾ ਕਰੀਬ 25-30 ਹਜ਼ਾਰ ਏਕੜ ਫਸਲ ਜਿਹੜੀ ਆ ਉਹ ਤਬਾਹ ਹੋਈ ਹੈ ਸਾਡੀ ਅਵਸਰ ਦੇ ਵਿੱਚ ਔਰ ਸਾਰੀ ਫਸਲ ਚਾਹੇ ਉਹ ਸਬਜ਼ੀ ਆ ਚਾਹੇ ਕਣਕ ਆ ਭਾਵੇਂ ਬਾਗ ਨੇ ਕਿਸੇ ਦੇ ਉੱਤੇ ਵੀ ਫਲ ਨਹੀਂ ਰਹਿ ਗਿਆ ਤਰਾਦਾ ਵੀ ਨਸਾਲ ਹੋਇਆ 66 ਦੇਗੀਆਂ ਨੇ ਆ ਹਾਲਾਤ ਨੇ ਇੱਥੇ ਔਰ ਮੇਰੀ ਪੁਰਜੋਰ ਮੰਗਿਆ ਕਿ ਇਹ ਐਸ ਵੜੇ ਫਸਲ ਤਕਰੀਬਨ ਪੱਕਣ ਦੇ ਕੰਡੇ ਤੇ ਆਉਣ ਵਾਲੀ ਸੀ ਆਤ ਤੋਂ ਵੱਧ ਆ ਇਸ ਮਹੀਨੇ ਮਾਰਚ ਅਪ੍ਰੈਲ ਦੇ ਵਿੱਚ ਵਾਢੀ ਪੈ ਜਾਂਦੀ ਹੈ ਔਰ ਹੁਣ ਇਹ ਬਿਲਕੁਲ ਹੀ ਇੱਥੇ ਐਨ ਲਟੀਆਂ ਨੇ ਫਸਲਾਂ ਤੁਸੀਂ ਇਧਰ ਵੇਖ ਸਕਦੇ ਜੇ ਕੈਮਰੇ ਦੇ ਨਾਲ ਕਿਉਂਕਿ ਥੱਲੇ ਪਾਣੀ ਹੈ ਜ਼ਮੀਨ 'ਚ ਉੱਤਰ ਨਹੀਂ ਸਕਦੇ ਔਰ ਇਹ ਸਾਰੀਆਂ ਫਸਲਾਂ ਮਤਲਬ ਖਤਮ ਹੋ ਗਈਆਂ ਨੇ ਸਿਰ ਟੁੱਟ ਗਏ ਨੇ ਸਿੱਟੇ ਦਾ ਨਾੜ ਦਾ ਜਿਹੜਾ ਮੇਨ ਉਹਦਾ ਹੁੰਦਾ ਹੈ ਉਹਦਾ ਲੱਕ ਟੁੱਟ ਗਿਆ ਬਿਲਕੁਲੀ ਸੋ ਸਰਕਾਰ ਇਹਦੇ ਤੇ ਧਿਆਨ ਦੇਵੇ ਆ ਪਿੰਡਾਂ ਦੇ ਸਾਡੇ ਸਰਪੰਚ ਸਭਾਨ ਸਾਰੇ ਇਕੱਠੇ ਹੋਏ ਆ ਔਰ ਸਰਕਾਰਾਂ ਹੁੰਦੀ ਐ ਇਸੇ ਕੰਮ ਦੀ ਐ ਵੀ ਜੇ ਕੋਈ ਮੁਸ਼ਕਲ ਆਵੇ ਤੇ ਨਾਲ ਖਲੋਂਦੀਆਂ ਨੇ ਮੁੱਖ ਮੰਤਰੀ ਸਾਹਿਬ ਅੱਗੇ ਵੀ ਸਾਡੇ ਨਾਲੇ ਜੀ ਵੀ ਗੜੇਮਾਰੀ ਹੋਈ ਸੀ ਉਹਦਾ ਵੀ ਕੋਈ ਮੁਆਵਜ਼ਾ ਨਹੀਂ ਆਇਆ ਕਿਤੇ ਉਹ ਨਾ ਹੋਵੇ ਜਿੱਦਾਂ ਦਰਿਆ ਤੇ ਪਾਣੀ ਫਾੜਾਏ ਸੀ ਮਾਲੇ ਵਾਲੇ ਬੰਨੇ ਤੇ ਉਹਦੇ ਵੀ ਮੁਆਵਜ਼ੇ ਨਹੀਂ ਦਿੱਤੇ ਗਏ ਤਿੱਕਾ ਕਰਕੇ ਅਸੀਂ ਬਾਰਡਰ ਦੇ ਵਾਲੇ ਲੋਕ ਆ ਸਾਡੇ ਕੋਲ ਬਹੁਤੇ ਸਾਧਨ ਨਹੀਂ ਹੈਗੇ ਇੱਥੇ ਇੰਨੇ ਜਾਦੇ ਲੋਕਾਂ ਕੋਲ ਛੋਟੀਆਂ-ਛੋਟੀਆਂ ਜ਼ਮੀਨਾਂ ਨੇ ਬਹੁਤ ਜ਼ਿਆਦੀਆਂ ਜ਼ਮੀਨਾਂ ਨਹੀਂ ਹੈਗੀਆਂ ਹੈਗੀਆਂ ਇਸੇ ਕੋਲ ਕੁਲ 4 ਕਿੱਲੇ ਕੋ 5 ਕਿੱਲੇ ਸੋ ਮੇਰੀ ਸਰਕਾਰ ਤੋਂ ਮੰਗਿਆ ਸਰਕਾਰ ਤੁਰੰਤ ਪਿੰਡਾਂ ਦੇ ਵਿੱਚ ਪਹੁੰਚਣਾ ਤੁਹਾਡੇ ਐਮ.ਐਲ.ਏ ਪਹੁੰਚਣ ਤੁਹਾਡੇ ਮੰਤਰੀ ਪਹੁੰਚਣ ਤਾਂ ਕਿ ਇਹਨਾਂ ਲੋਕਾਂ ਨੂੰ ਕੋਈ ਰਾਹਤ ਦਿਓ ਜਿਹੜੀ ਫਸਲ ਬੀਜੀ ਹੁੰਦੀ ਉਹ ਤਾਂ ਪਹਿਲਾਂ ਵੇਚ ਕੇ ਖਾਦੀ ਹੁੰਦੀ ਹੈ तकरीबन ਉਹਦਾ ਕਰਜ਼ਾ ਤੇ ਚੁੱਕਿਆ ਹੁੰਦਾ ਜ਼ਿਮੀਦਾਰ ਨੇ ਔਰ ਕੁਝ ਆਸਮਿਤ ਹੁੰਦੀ ਕੋ ਕਰਜਾ ਰਹੇਗਾ ਨਵੇਂ ਨਵੇਂ ਪੁਰਾਣੇ ਹੋਣਗੇ ਕੋਈ ਵਿਆਹ ਸ਼ਾਦੀ ਕਰਨੀ ਹੈ ਕਿਸੇ ਨੇ ਕੁਝ ਕਰਨਾ ਹੈ ਤੇ ਇਸ ਵੇਲੇ ਸਾਰਿਆਂ ਨੂੰ ਬਹੁਤ ਮੁਸ਼ਕਲ ਆ ਅਸੀਂ ਵੀਡੀਓ ਲੋਕਾਂ ਦੀਆਂ ਵੀ ਵੇਖ ਰਹੇ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਕਰੀਬ 20000 ਮਤਲਬ ਏਕੜ ਮੈਨੂੰ ਲੱਗਦਾ ਹੈ ਕਿ 25000 ਏਕੜ ਦੇ ਕਰੀਬ ਜੇ ਗਰਦੌਰੀ ਕਰੋਗੇ ਤੇ ਇੰਨੀ ਫਸਲ ਨਿਕਲ ਆਉਣੀ ਜਿਹੜੀ ਖਰਾਬ ਹੋਈ ਹੈ ਔਰ ਇਹ ਪੱਟੀ ਲਗਾਤਾਰ ਹੀ ਭੈਣੀ ਤੋਂ ਸ਼ੁਰੂ ਹੁੰਦੀ ਹੈ ਪਰ ਇਹ ਛੀਨਿਆ ਤੋਂ ਚੈਨਪੁਰ ਬਲੱਗਣ ਤੋਂ ਰਾਸਾਸੀ ਵਾਲੇ ਬੰਨਿਓ ਇਹ ਲਗਾਤਾਰ ਇੱਥੋਂ ਹੁੰਦੀ ਹੋਈ ਮਜੀਠੇ ਵਾਲੇ ਲਾਕੇ 'ਚੋਂ ਲੰਘਦੀ ਹੋਈ ਬੱਲਾ ਤੋਂ ਸਤਿੰਦਰਾ ਤੋਂ ਇਧਰੋਂ ਜਾਂਦੀ ਹੋਈ ਇਹ ਬਿਆਸ ਤੱਕ ਜਾਂਦੀ ਹੈ ਪੱਟੀ ਔਰ ਇਹਦਾ ਸਰਵੇ ਪ੍ਰੋਪਰ ਕਰਾਓ ਸਰਵੇ ਕਰਾ ਕੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸਲੀ ਨੁਕਸਾਨ ਕੀ ਹੈ ਤੇ ਇਹਦੀ ਭਰਪਾਈ ਪੂਰੀ ਕਰਿਓ ਕਿਉਂਕਿ ਉਮੀਦ ਕਰਦੇ ਹਾਂ ਕਿ ਹਰ ਕੋਈ ਬੰਦੇ ਨੂੰ 60-70 ਹਜ਼ਾਰ ਰੁਪਏ ਫਸਲ 'ਚੋਂ ਮਿਲਣਾ ਹੁੰਦਾ ਇੱਕ ਦੇ ਝਕੜ 'ਚ ਆਸਮੀਦ ਹੁੰਦੀ ਇਹਦੇ ਨਾਲ ਵੱਡੀ ਗੱਲ ਹੈ ਕਿ ਜਿਹੜੀਆਂ ਮਾਲ ਡੰਗਰਾਂ ਮਾਲ ਡੰਗਰ ਦਾ ਵੀ ਬਹੁਤ ਵੱਡਾ ਨੁਕਸਾਨ ਹੋਣਾ ਕਿਉਂਕਿ ਹੁਣ ਉਹਨਾਂ ਨੂੰ ਤੂੜੀ ਨਹੀਂ ਮਿਲਣੀ ਅੱਗੇ ਧੂੜੀ ਵੀ ਸੁੱਕੇ ਸੁੱਕੇ ਦਾ ਵੀ ਮੁਸ਼ਕਲ ਹੋਣੀ ਹੈ ਸੋ ਤਰੰਤ ਅਵਸਰ ਪਹੁੰਚੋ ਅੰਮ੍ਰਿਤਸਰ ਆ ਕੇ ਇਹਨਾਂ ਦੀ ਸਾਰ ਲਓ ਆਪਣੇ ਐਮ.ਐਲ.ਏ ਨੂੰ ਕਹੋ ਪਹੁੰਚਣ ਕਿਉਂਕਿ 2 ਦਿਨ ਹੋ ਗਏ ਮੈਂ ਦੇਖ ਰਿਹਾ ਕਿ ਅਜੇ ਤੱਕ ਕੋਈ ਕਿਤੇ ਕੋਈ ਟਾਮਾ ਟਾਵਾ ਗਿਆ ਪਿੰਡਾਂ 'ਚ ਹੁਣ ਠੀਕ ਹੈ ਕਿਤੇ ਵਿਜ਼ੀ ਹੋ ਸਕਦੇ ਪਰ ਆ ਕੇ ਇਹਨਾਂ ਦੀ ਸਾਰ ਲਓ ਔਰ ਵੱਡਾ ਮੌਜੂਦਾ ਜਿਹੜਾ ਹੈ ਜਿਹੜਾ ਪੂਰਾ ਇਹਨਾਂ ਦੀ ਇਹਨਾਂ ਦੀ ਸੰਤੁਸ਼ਟੀ ਹੋਵੇ ਕਿਉਂਕਿ ਇਹਦੇ ਨਾਲ ਕਿਸਾਨ ਮਜ਼ਦੂਰ ਦੋਵਾਂ ਦਾ ਔਰ ਜਿਹੜੀ ਖਾਸ ਕਰ ਬੇਜਬਾਨੇ ਜਾਨਵਰਾਂ ਦਾ ਵੀ ਇਹ ਰਸ਼ਨ ਹੈ ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੈ ਆ ਪਿੰਡਾਂ ਦੇ ਲੋਕ ਖੜੇ ਨੇ ਇਹਨਾਂ ਨੂੰ ਪੁੱਛ ਲੋ ਇਹਨਾਂ ਦੇ ਹਾਲਾਤ ਕੀ ਨੇ ਸਾਰੇ ਗੱਲਾਂ ਕਰ ਰਹੇ ਫੈਡੇ ਤੇ ਗੇਹਨੇ ਸਰਪੰਚ ਖੜੇ ਨੇ ਸਾਰੇ ਮੁਸ਼ਕਲਾਂ 'ਚ